ਵੀ ਜਸ਼ਨ ਦੀ ਇੱਕੋ ਰੇਡ ਆ, ਇੱਕ ਹੀ ਸੌੜ ਹੀ ਪਾਊਗੀ। ਇਹ ਜਸ਼ਨ ਤੱਕ ਹੀ ਪੁੱਟਦੀ ਕਰਦੇ ਹੋ ਜੀ ਮਾਇਆ ਹੈ, ਜਦੋਂ ਕੌਡੀ ਪਾ ਕੇ ਆ ਗਿਆ ਹੈ। ਲਾ ਪਈ ਹੋ ਕੌਡੀ, ਆਹ ਵੇਖਦਾ ਹੈ, ਜਸ਼ਨ ਭਲਵਾਨ ਧੰਨ ਧੰਨ ਕਰਾ ਗਿਆ ਹੈ। ਔਰ ਪੰਮਾ ਸਰਪੰਚ ਕਹਿੰਦਾ ਹੈ ਵੀ ਮੁੰਡੇ ਨੂੰ ਇੱਕੀ ਸੌ ਦੇ ਦਿਓ। ਔਰ ਅਰਸ਼ ਖੜਾ ਹੈ ਔਰ ਜੋਤ ਹੋਣਾ ਦਾ ਹੈ ਔਰ ਸਾਡੇ ਰੈਵ ਕੈਨੇਡਾ ਦਾ ਹੈ। ਸਾਰੇ ਭਰਾਵਾਂ ਦਾ ਗਿਆ ਗੜਮਾ ਧੰਨਵਾਦ ਹੈ। ਲਓ ਕਬੱਡੀ ਫਿਰ ਮੈਦਾਨ ਵਿੱਚ ਪੈ ਰਹੀ ਹੈ। ਚੌਂਡੀ ਕਬੱਡੀ ਚੈਨ ਵਿੱਚੋਂ ਪੱਟੀ ਖੁੱਚ, ਬੱਲੇ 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 ਬੱਲੇ,
ਸ਼ੇਰੂ, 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 ਏ ਜਸ਼ਨ ਆ ਗਿਆ, ਜਸ਼ਨ ਆ ਗਿਆ ਆ।
ਵੀ ਉਹਨੇ ਇੱਕ ਇੱਕ ਹਜ਼ਾਰ ਦਿੱਤੇ ਜਾਣਗੇ। ਲਓ ਅਗਲੀ ਕਬੱਡੀ ਮੈਦਾਨ ਵਿੱਚ ਪੈ ਗਈ ਹੈ।
ਏ ਸਨੀ ਤੇ ਜਸ਼ਨ, ਸਨੀ ਆਦਵਾਲੀਆ ਤੇ ਜਸ਼ਨ, ਸਨੀ ਤੇ ਜਸ਼ਨ ਦੇ ਦਰਮਿਆਨ ਕਬੱਡੀ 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 ਕਬੱਡੀ। ਆਹ ਲੱਗਾ ਪਿਆ ਜ਼ੋਰ ਹਰ ਜੋ ਪਾਸੇ। ਏ ਜਸ਼ਨ ਤੇ ਸਨੀ, ਜਸ਼ਨ ਤੇ ਸਨੀ, ਟੱਕਰ ਸਿਰੇ ਦੀ। ਆਓ ਵਾਹ ਓਏ ਸੋਹਣਿਆ Jashan Alamgir। ਆਓ ਦੇਖਾਂਗੇ ਜਸ਼ਨ ਦੀ ਰੇਡ ਤੇ। ਆਓ ਦੇਖੋ, ਆਓ ਦੇਖੋ, ਆਓ ਦੇਖੋ ਨਜ਼ਾਰਾ ਖੇਡ ਕਬੱਡੀ ਦਾ, ਲੱਗਦਾ ਹੋਇਆ ਜ਼ੋਰ, ਪਰ ਜਸ਼ਨ ਆਲਮਗੀਰੀਆ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ। ਅਗਲੀ ਰੇਡ ਕਹਿੰਦੇ ਨਾੜ ਝੋ।